ਦੇਖੋ, ਅਸੀਂ ਮਸਤੂਆਣੇ ਖੜ੍ਹੇ ਹਾਂ, ਸੰਗਰੂਰ ਜ਼ਿਲ੍ਹੇ ਦੀ ਇਹ ਪਹਿਲੀ ਕਿਸ਼ਤ ਜਾ ਰਹੀ ਹੈ ਕਣਕ ਵੰਡਣ ਦੀ, ਜਿਹੜੀ ਇਹਦੇ ਵਿੱਚ ਕਣਕ ਤੇ ਕੱਪੜੇ ਵਗੈਰਾ ਹੈਗੇ ਨੇ, ਬਿਸਤਰੇ ਵਗੈਰਾ ਹੈਗੇ ਨੇ। ਇਹ ਪਹਿਲੀ ਕਿਸ਼ਤ ਅਸੀਂ ਰਮਦਾਸ ਭੇਜ ਰਹੇ ਹਾਂ, ਅਜਨਾਲੇ ਦੇ ਕੋਲ ਹੈ ਇੱਕ ਛੋਟਾ ਜਿਹਾ ਟਾਊਨ ਅੰਮ੍ਰਿਤਸਰ ਜ਼ਿਲ੍ਹੇ ਦਾ, ਜਿਹੜਾ ਰਾਵੀ ਦੀ ਮਾਰ ਦਾ ਏਰੀਆ, ਉਹਦੇ 'ਚ ਭੇਜ ਰਹੇ
ਤਾਂ ਕਿੱਥੇ ਕੀ ਕੀ ਸਮਾਨ ਤੁਸੀਂ ਲੈ ਕੇ ਜਾ ਰਹੇ ਹੋ?
ਹਾਂ। ਅੱਜ ਤਾਂ ਕਣਕ ਤੇ ਕੱਪੜੇ ਆ।
ਤਾਂ ਕਿੰਨੀਆਂ ਟਰਾਲੀਆਂ ਨੇ?
ਟਰਾਲੀਆਂ ਤਾਂ ਹੁਣ ਦੇਖ ਲਓ ਤੁਸੀਂ ਕਿੱਡਾ ਵੱਡਾ, ਮੇਰੇ ਤੋਂ ਤਾਂ ਆਪ ਨਹੀਂ ਗਿਣੀਆਂ ਗਈਆਂ, ਮੈਂ ਵੀ ਆ, ਮੈਨੂੰ ਤੁਸੀਂ ਲੱਗਦਾ ਵੀ 1.5-2 ਕਿਲੋਮੀਟਰ ਦਾ ਕਾਫਲਾ ਹੋਣਾ ਇਹ ਲੰਮਾ, ਜਿਹਦੇ ਵਿੱਚ ਟਰਾਲੀਆਂ ਖੜ੍ਹੀਆਂ।
ਉੱਥੇ ਇਸ ਨੂੰ ਜਿਹੜਾ ਸਮੱਗਰੀ ਹੈ, ਇਸ ਨੂੰ ਕਿਸ ਤਰ੍ਹਾਂ ਵੰਡਿਆ ਜਾਵੇਗਾ?
ਇਹ ਜੀ ਪਿੰਡ ਅਸੀਂ ਉਹਨਾਂ ਦੀ ਪਿੰਡ ਲਿਸਟ ਲਿਆ, ਸਾਡੀ ਜ਼ਿਲ੍ਹਾ ਕਮੇਟੀ ਆ ਜਿਹਨੇ ਜਾ ਕੇ ਸਾਰਾ ਸਮਾਨ ਵੰਡਣਾ। ਇਹਨਾਂ ਕੋਲੇ ਲਿਸਟਾਂ ਹੈਗੀਆਂ ਬਣੀਆਂ ਹੋਈਆਂ, ਉਧਰਲੇ ਪਿੰਡਾਂ ਦੀਆਂ ਲਿਸਟਾਂ ਨੇ। ਇਹ ਲਿਸਟਾਂ ਦੇ ਨਾਂ ਇਹਨਾਂ ਨੇ ਇੱਥੇ ਹੀ ਦੇ ਦੇਣੇ ਇਹਨਾਂ ਨੂੰ ਪਿੰਡਾਂ ਨੂੰ ਕਿ ਤੁਹਾਡੀ ਟਰਾਲੀ ਫਲਾਣੇ ਪਿੰਡ ਜਾਊਗੀ, ਫਲਾਣੇ ਪਿੰਡ ਜਾਊਗੀ। ਅੱਗੇ ਜਿਹੜਾ ਰਮਦਾਸ ਜਦੋਂ ਅਸੀਂ ਜਾਵਾਂਗੇ ਉੱਥੇ ਫੀਲਡ ਦੇ ਵਿੱਚ ਜਦੋਂ ਟਰਾਲੀਆਂ ਜਾ ਕੇ ਖੜਨਗੀਆਂ ਰਾਤ ਨੂੰ, ਉਹ ਫਿਰ ਅੰਮ੍ਰਿਤਸਰ ਦੀ ਟੀਮ ਹੈ, ਉਹਦੇ ਨਾਲ ਰਲ ਕੇ ਇਹ ਕੱਲ੍ਹ ਨੂੰ ਪਿੰਡਾਂ ਦੇ ਵਿੱਚ ਐਂ ਟੀਮਾਂ ਭੇਜੀਆਂ ਜਾਣਗੀਆਂ ਵੀ ਆਹ ਪਿੰਡ ਜਾਓ ਭਾਈ, ਆਹ ਥੋਬੇ ਚਲੇ ਜਾਓ, ਆਹ ਧੰਗਈ 'ਚ ਚਲੀ ਜਾਓ, ਆਹ ਮਲਕਪੁਰ ਨੂੰ ਭੇਜ ਦਿਓ, ਆਹ ਰੂੜੇ ਵਾਲੇ ਨੂੰ ਭੇਜ ਦਿਓ, ਆਹ ਦਰਿਆਪੁਰ ਨੂੰ ਭੇਜ ਦਿਓ, ਆਹ ਨੰਗਲ ਨੂੰ ਭੇਜ ਦਿਓ। ਐਂ ਟਰਾਲੀਆਂ ਜਿੰਨੀ ਪਿੰਡਾਂ ਨੂੰ ਭੇਜੀਆਂ ਜਾਣਗੀਆਂ ਤੇ ਪਿੰਡਾਂ 'ਤੇ ਵੰਡਿਆ ਜਾਊਗਾ। 6-6 ਮਹੀਨਿਆਂ ਦਾ ਰਾਸ਼ਨ ਅਸੀਂ ਉਹਨਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਬੇਜ਼ਮੀਨਾਂ ਨੂੰ, ਉਹਨਾਂ ਸਾਰਿਆਂ ਨੂੰ ਵੰਡ ਕੇ ਆਵਾਂਗੇ।